ਸਤਿ ਸ਼੍ਰੀ ਅਕਾਲ ਜੀ। ਅੱਜ ਭਾਰਤੀ ਮੌਸਮ ਵਿਭਾਗ ਨੇ ਆਖਰਕਾਰ ਇਹ ਗੱਲ ਡਿਕਲੇਅਰ ਕਰਤੀ ਹੈ ਕਿ ਮੌਨਸੂਨ ਨੇ ਅੱਧੇ ਕੁ ਪੰਜਾਬ ਨੂੰ ਕਵਰ ਕਰ ਲਿਆ। ਕਹਿਣ ਤੋਂ ਭਾਵ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ, ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਤੱਕ ਮੌਨਸੂਨ ਭਾਰਤੀ ਮੌਸਮ ਵਿਭਾਗ ਦੇ ਕਹਿਣ ਮੁਤਾਬਕ ਪਹੁੰਚ ਚੁੱਕੀ ਆ ਤੇ ਇਹਨਾਂ ਤੋਂ ਜਿਹੜੇ ਥੱਲੇ ਪਾਸੇ ਮਾਲਵੇ ਦੇ ਬਹੁਤੇ ਖੇਤਰ ਰਹਿੰਦੇ ਨੇ, ਉਹਨਾਂ ਖੇਤਰਾਂ ਦੇ ਵਿੱਚ ਅਗਲੇ ਤਿੰਨ ਦਿਨਾਂ ਦੇ ਦੌਰਾਨ ਮੌਨਸੂਨ ਦੇ ਸੋਹਣੇ ਮੀਂਹ ਪਹੁੰਚਣ ਦੇ ਆਸਾਰ ਪੂਰੇ ਪੂਰੇ ਬਣੇ ਹੋਏ ਨੇ। ਇਸ ਵੇਲੇ ਰਾਤ ਦੇ ਅੱਠ ਵੱਜ ਰਹੇ ਨੇ, ਚੌਵੀ ਜੂਨ ਦੋ ਹਜ਼ਾਰ ਪੱਚੀ ਦਾ ਸੂਰਜ ਛਿਪ ਚੁੱਕਿਆ ਗਾ। ਲੈ ਕੇ ਹਾਜ਼ਰ ਹਾਂ ਮੌਸਮ ਦਾ ਤਾਜ਼ਾ ਅਪਡੇਟ। ਸ਼ੁਰੂ ਚ ਦੱਸ ਦਈਏ ਕਿ ਆਉਣ ਵਾਲੇ ਤਿੰਨ ਦਿਨ, ਜਾਣੀ ਕਿ ਪੱਚੀ, ਛੱਬੀ ਤੇ ਸਤਾਈ ਜੂਨ, ਖਾਸ ਤੌਰ ਤੇ ਜਿਹੜੇ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨੇੜੇ ਇਲਾਕੇ ਨੇ, ਚਾਹੇ ਉਹ ਹਿਮਾਚਲ ਵੱਲ ਨੂੰ ਗੱਲ ਕਰ ਲਈਏ, ਚਾਹੇ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਥੱਲੇ ਪੰਜਾਬ ਵੱਲ ਨੂੰ ਗੱਲ ਕਰ ਲਈਏ, ਉਹਨਾਂ ਇਲਾਕਿਆਂ ਦੇ ਵਿੱਚ ਇੱਕ ਤਰ੍ਹਾਂ ਨਾਲ ਰੈੱਡ ਅਲਰਟ ਵਾਲਾ ਕੰਮ ਹੋਊਗਾ। ਪੱਚੀ ਨੂੰ ਵੀ, ਛੱਬੀ ਨੂੰ ਵੀ ਤੇ ਸਤਾਈ ਨੂੰ ਵੀ। ਇਹਨਾਂ ਤਿੰਨਾਂ ਚੋਂ ਕਿਸੇ ਦੋ ਦਿਨ ਉਹਨਾਂ ਖੇਤਰਾਂ ਦੇ ਵਿੱਚ ਭਾਰੀ ਤੇ ਕੁਝ ਕੁ ਥਾਵਾਂ ਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਨੇ। ਇਸ ਕਰਕੇ ਲੋਕਲ ਖੱਡਾਂ ਚੋਂ ਜਿਹੜਾ ਭਰ ਕੇ ਚੱਲ ਸਕਦੇ ਨੇ, ਉਹਨਾਂ ਤੋਂ ਆਪਣੀ ਦੂਰੀ ਬਣਾਉਣੀ ਚੰਗੀ ਗੱਲ ਜਿਹੜੀ ਰਹੂਗੀ ਉਹਨਾਂ ਦਿਨਾਂ ਦੇ ਦੌਰਾਨ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਪਿਛਲੇ ਚੌਵੀ ਘੰਟੇ ਦੇ ਦੌਰਾਨ। ਤਾਂ ਪਿਛਲੇ ਚੌਵੀ ਘੰਟੇ ਦੇ ਦੌਰਾਨ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਕਈ ਥਾਵਾਂ ਤੇ, ਲੁਧਿਆਣੇ ਸ਼ਹਿਰ ਤੋਂ ਚੜ੍ਹਦੇ ਵੱਲ ਨੂੰ, ਤੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਕਈ ਥਾਵਾਂ ਤੇ ਜਿਹੜਾ ਵਧੀਆ ਮੀਂਹ ਵੇਖਣ ਨੂੰ ਮਿਲਿਆ। ਇਸੇ ਤਰ੍ਹਾਂ ਹਰਿਆਣੇ ਦੇ ਉੱਤਰੀ ਖੇਤਰਾਂ ਦੇ ਵਿੱਚ ਕੁਝ ਕੁ ਥਾਵਾਂ ਤੇ ਵਧੀਆ ਮੀਂਹ ਵੇਖਣ ਨੂੰ ਜਿਹੜਾ ਮਿਲਿਆ ਗਾ। ਪਰ ਬਾਵਜੂਦ ਇਸ ਦੇ ਹਰਿਆਣਾ, ਪੰਜਾਬ ਤੇ ਉੱਤਰੀ ਰਾਜਸਥਾਨ ਦੇ ਕਾਫੀ ਖੇਤਰ ਹਜੇ ਵੀ ਇੱਕ ਚੰਗੇ ਮੀਂਹ ਨੂੰ ਉਡੀਕ ਰਹੇ ਨੇ। ਤਾਪਮਾਨ ਭਾਵੇਂ ਕਿ ਜਿਹੜੇ ਖੇਤਰਾਂ ਦੇ ਵਿੱਚ ਅੱਜ ਮੀਂਹ ਪਿਆ ਸੀ ਉੱਥੇ ਇਕੱਤੀ ਬੱਤੀ ਡਿਗਰੀ ਸੈਲਸੀਅਸ ਸੀ, ਪਰ ਹੁੰਮਸ ਤੰਗ ਕਰਦੀ ਰਹੀ। ਜਿਹੜੇ ਖੇਤਰਾਂ ਦੇ ਵਿੱਚ ਹਜੇ ਮੀਂਹ ਨਹੀਂ ਪਿਆ, ਉਹਨਾਂ ਖੇਤਰਾਂ ਦੇ ਵਿੱਚ ਤਾਪਮਾਨ ਪੈਂਤੀ, ਛੱਤੀ, ਸੈਂਤੀ, ਅਠੱਤੀ ਡਿਗਰੀ ਸੈਲਸੀਅਸ ਸੀ ਤੇ ਉੱਥੇ ਹੁੰਮਸ ਥੋੜ੍ਹੀ ਜਿਹੀ ਜ਼ਿਆਦਾ ਤੰਗ ਜਿਹੜਾ ਕਰ ਰਹੀ ਸੀ, ਕਿਉਂਕਿ ਜਿਵੇਂ ਜਿਵੇਂ ਤਾਪਮਾਨ ਵੱਧਦਾ ਉਵੇਂ ਉਵੇਂ ਹਵਾ ਦੇ ਵਿੱਚ ਨਮੀ ਨੂੰ ਚੱਕ ਕੇ ਰੱਖਣ ਦੀ ਕਪੈਸਿਟੀ ਵੱਧਦੀ ਆ। ਕਹਿਣ ਤੋਂ ਭਾਵ ਨਮੀ ਵੱਧਦੀ ਹੈ, ਜਿਹੜੀ ਕਿ ਪਰੇਸ਼ਾਨੀ ਖੜ੍ਹੀ ਕਰਦੀ ਆ। ਸੋ ਸਭ ਤੋਂ ਪਹਿਲਾਂ ਜਿਹੜੀ ਕਹਾਣੀ ਕੱਲ੍ਹ ਨੂੰ ਪੱਚੀ ਤਰੀਕ ਦੀ ਕਰ ਲਈਏ ਤਾਂ ਕੱਲ੍ਹ ਨੂੰ ਪੱਚੀ ਤਰੀਕ ਨੂੰ ਮਾਝਾ, ਦੁਆਬਾ, ਪੁਆਧ ਤੇ ਕੇਂਦਰੀ ਤੇ ਪੂਰਬੀ ਮਾਲਵਾ, ਜਾਣੀ ਮੋਗਾ, ਲੁਧਿਆਣਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ ਜਾਂ ਸੰਗਰੂਰ, ਇਹਨਾਂ ਦੇ ਵਿੱਚ ਕੱਲ੍ਹ ਕਿਤੇ ਨਾ ਕਿਤੇ ਮੀਂਹ ਪੈਂਦਾ ਹੋਊਗਾ ਤੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇਗੇ। ਇਹਨਾਂ ਚੋਂ ਸਾਰਿਆਂ 'ਚ ਨਹੀਂ ਹੋਊਗਾ, ਪਰ ਇਹਨਾਂ 'ਚੋਂ ਅੱਧਿਆਂ 'ਚ ਕਿਤੇ ਨਾ ਕਿਤੇ ਪੈਣ ਦੇ ਆਸਾਰ ਪੂਰੇ ਪੂਰੇ ਬਣੇ ਹੋਏ ਨੇ। ਇਸੇ ਤਰ੍ਹਾਂ ਜਿਹੜਾ ਉੱਤਰੀ ਤੇ ਕੇਂਦਰੀ ਹਰਿਆਣਾ, ਉਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮੀਂਹ ਪੈ ਸਕਦਾ ਗਾ ਅਗਲੇ ਚੌਵੀ ਘੰਟਿਆਂ ਦੇ ਦੌਰਾਨ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਜੇਕਰ ਦੇਖਿਆ ਜਾਵੇ ਤਾਂ ਇੰਨੇ ਖੇਤਰਾਂ ਦੇ ਵਿੱਚ ਦੁਬਾਰੇ ਫੇਰ ਮੀਂਹ ਪੈਣ ਦੇ ਆਸਾਰ ਹੋਣਗੇ। ਕੇਂਦਰੀ ਤੇ ਉੱਤਰੀ ਹਰਿਆਣਾ ਦੇ ਵਿੱਚ ਦੁਬਾਰਾ ਤੋਂ ਫੇਰ ਮੀਂਹ ਪੈਣ ਦੇ ਆਸਾਰ ਹੋਣਗੇ। ਜਾਪ ਰਿਹਾ ਕਿ ਛੱਬੀ ਤੇ ਸਤਾਈ ਜੂਨ ਨੂੰ ਜਿਹੜੇ ਬਾਕੀ ਖੇਤਰ ਰਹਿ ਗਏ ਮਾਲਵੇ ਦੇ, ਜਿਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਬਰਨਾਲਾ, ਸੰਗਰੂਰ, ਮਾਨਸਾ, ਉਹਨਾਂ ਖੇਤਰਾਂ ਦੇ ਵਿੱਚ ਵੀ ਜਿਹੜਾ ਇੱਕ ਵਧੀਆ ਮੀਂਹ ਦਸਤਕ ਜ਼ਰੂਰ ਦੇਊਗਾ। ਉਹ ਛੱਬੀ ਨੂੰ ਵੀ ਹੋ ਸਕਦਾ, ਉਹ ਸਤਾਈ ਨੂੰ ਵੀ ਹੋ ਸਕਦਾ। ਬਹੁਤੇ ਆਸਾਰ ਨੇ ਕਿ ਛੱਬੀ ਤਰੀਕ ਤੱਕ ਉਹਨਾਂ ਖੇਤਰਾਂ ਤੱਕ ਮੀਂਹ ਜਿਹੜਾ ਪਹੁੰਚਦਾ ਹੋ ਸਕਦਾਗਾ। ਕੁੱਲ ਮਿਲਾ ਕੇ ਆਪਾਂ ਪੱਚੀ, ਛੱਬੀ ਤੇ ਸਤਾਈ ਦੀ ਗੱਲ ਕਰਦੇ ਹਾਂ, ਪਰ ਕਈ ਖੇਤਰਾਂ ਦੇ ਵਿੱਚ ਮੀਂਹ ਅਠਾਈ ਤਰੀਕ ਨੂੰ ਵੀ ਪੈਣ ਦੇ ਅਸਾਰ ਜਿਹੜਾ ਬਣੇ ਹੋਏ ਨੇ, ਪੰਜਾਬ ਦਾ ਜੇਕਰ ਆਪਾਂ ਜ਼ਿਕਰ ਕਰੀਏ। ਜੰਮੂ ਦੀ ਗੱਲ ਕਰ ਲਈਏ, ਜੰਮੂ ਖੇਤਰ ਦੇ ਲਈ ਵੀ ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਕੰਮ ਰੈੱਡ ਅਲਰਟ ਵਾਲਾ, ਉੱਥੇ ਵੀ ਕਈ ਥਾਵਾਂ ਤੇ ਭਾਰੀ ਤੋਂ ਭਾਰੀ ਮੀਂਹ ਪੈ ਸਕਦਾ। ਹਿਮਾਚਲ ਦੇ ਵਿੱਚ ਕਈ ਥਾਵਾਂ ਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਅਸਾਰ ਨੇ, ਸੋ ਇਸ ਕਰਕੇ ਉਹਨਾਂ ਇਲਾਕਿਆਂ ਵਿੱਚ ਜਾਣ ਵਾਲੇ ਜਾਂ ਉੱਥੋਂ ਦੇ ਵਸਿੰਦੇ ਜਿਹੜੇ ਸਾਨੂੰ ਸੁਣਦੇ ਨੇ, ਇਸ ਗੱਲ ਤੋਂ ਥੋੜ੍ਹਾ ਜਿਹਾ ਅਵੇਅਰ ਰਹਿਣ। ਉੱਤਰਾਖੰਡ ਦੇ ਵਿੱਚ ਵੀ ਭਾਰੀ ਮੀਂਹ ਪੈਣ ਦੇ ਅਸਾਰ ਨੇ, ਉੱਤਰੀ ਹਰਿਆਣੇ ਦੇ ਵਿੱਚ ਵੀ ਜਿਹੜਾ ਭਾਰੀ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇਗੇ। ਮੁੱਖ ਤੌਰ ਤੇ ਇਹਨਾਂ ਤਿੰਨਾਂ ਦੇ ਦਿਨਾਂ ਦੇ ਦੌਰਾਨ ਜਿਹੜੀ ਮੀਂਹ ਦੀ ਤਕੜੀ ਝੱਟ ਲੱਗੂ, ਰਾਤ ਨੂੰ ਇੱਕ ਦੋ ਵਜੇ ਤੋਂ ਲੈ ਕੇ ਸਵੇਰ ਦੇ ਗਿਆਰਾਂ ਦਸ ਗਿਆਰਾਂ ਵਜੇ ਦੇ ਵਿੱਚ ਵਿੱਚ ਲੱਗੂਗੀ। ਸੋ ਇਸ ਸਮੇਂ ਦੇ ਦੌਰਾਨ ਉਹ ਪੱਚੀ ਤਰੀਕ ਨੂੰ ਵੀ, ਉਹ ਛੱਬੀ ਤਰੀਕ ਨੂੰ ਵੀ, ਉਹ ਸਤਾਈ ਤਰੀਕ ਨੂੰ ਵੀ ਜਿਹੜੇ ਖੇਤਰਾਂ 'ਚ ਮੀਂਹ ਪਊਗਾ, ਉੱਥੇ ਭਾਰੀ ਮੀਂਹ ਪੈਣ ਦੀ ਅਸਾਰ ਜਿਹੜਾ ਹੋਣਗੇ। ਸੋ ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਕਿ ਜਿਹੜੇ ਖੇਤਰਾਂ ਤੱਕ ਮੀਂਹ ਹਜੇ ਨਹੀਂ ਪਹੁੰਚਿਆ ਸੀ, ਉਹਨਾਂ ਖੇਤਰਾਂ ਤੱਕ ਮੀਂਹ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਲਗਭਗ ਪਹੁੰਚ ਹੀ ਜਾਣਾਗਾ। ਤੇ ਜਿਹੜੇ ਉੱਤਰੀ ਰਾਜਸਥਾਨ ਦੇ ਖੇਤਰ ਨੇ, ਜਿਵੇਂ ਗੰਗਾਨਗਰ, ਅਨੂਪਗੜ੍ਹ ਦੇ ਖੇਤਰ, ਇਹਨਾਂ ਦੇ ਵਿੱਚੋਂ ਕਾਫੀ ਖੇਤਰ ਹਜੇ ਵੀ ਮੀਂਹ ਨੂੰ ਉਡੀਕ ਰਹੇ ਨੇ। ਜਿਹੜੇ ਖੇਤਰਾਂ ਦੇ ਵਿੱਚ ਚੱਜ ਦਾ ਮੀਂਹ ਨਹੀਂ ਪਹੁੰਚਿਆ, ਉਹਨਾਂ ਖੇਤਰਾਂ ਤੱਕ ਵੀ ਸਤਾਈ ਜੂਨ ਤੱਕ ਹਰ ਹਾਲਤ ਦੇ ਵਿੱਚ ਮੀਂਹ ਪਹੁੰਚਣ ਦੇ ਅਸਾਰ ਪੂਰੇ ਪੂਰੇ ਬਣ ਗਏ ਨੇ। ਤੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਤੱਕ ਹਜੇ ਮੀਂਹ ਨਹੀਂ ਪਹੁੰਚਿਆ, ਜਿਹੜੇ ਉਡੀਕ ਰਹੇ ਨੇ, ਉਹਨਾਂ ਖੇਤਰਾਂ ਦੇ ਵਿੱਚ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਕਿਸੇ ਦੋ ਚਾਰ ਦੇ ਵਿੱਚ ਭਾਰੀ ਮੀਂਹ ਪੈਣ ਦੇ ਅਸਾਰ ਅਗਲੇ ਤਿੰਨ ਦਿਨਾਂ ਦੇ ਦੌਰਾਨ ਜਿਹੜਾ ਬਣੇ ਹੋਏ ਨੇਗੇ। ਇਹ ਵੀਡੀਓ ਸਾਡੀ ਕਿਸੇ ਨੂੰ ਡਰਾਉਣ ਦੇ ਲਈ ਨਹੀਂ ਹੈਗੀ, ਜਸਟ ਜਿੰਨੇ ਕੁ ਸਾਡੇ ਅੰਦਾਜ਼ੇ ਨੇ, ਜਿੰਨਾ ਕੁ ਸਾਨੂੰ ਇੰਟਰਨੈਟ ਦੇ ਸਰੋਤਾਂ ਤੋਂ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਉਹਦੇ ਬੇਸ ਤੇ ਕਿਆਸ ਰਹੀ ਲਾ ਕੇ ਤੁਹਾਡੇ ਅੱਗੇ ਜਿਹੜਾ ਰੱਖ ਰਹੇ ਹਾਂ। ਪਿਛਲੇ ਦਿਨਾਂ ਤੋਂ ਅਸੀਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ ਕਿ ਕੁਝ ਕੁ ਇਲਾਕੇ ਇਹੋ ਜਿਹੇ ਹੋਣਗੇ ਜਿੱਥੇ ਮੀਂਹ ਪਾਣੀ ਨੂੰ ਵੱਟਾਂ ਟਪਾ ਦੂਗਾ, ਜਿਹੜਾ ਕਿ ਅੱਜ ਲੁਧਿਆਣੇ ਦੇ ਚੜ੍ਹਦੇ ਵੱਲ ਦੇ ਕੁਝ ਪਿੰਡਾਂ ਦੇ ਵਿੱਚ ਵੇਖਣ ਨੂੰ ਮਿਲਿਆ, ਤੇ ਅਗਲੇ ਤਿੰਨ ਦਿਨਾਂ ਦੇ ਦੌਰਾਨ ਇਹ ਕੁਝ ਹੋਰ ਖੇਤਰਾਂ ਦੇ ਵਿੱਚ ਵੀ ਵੇਖਣ ਨੂੰ ਮਿਲੂਗਾ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜ਼ਮੀਨ ਤੇ ਖੜਾ ਹੋਇਆ ਝੋਨੇ ਦਾ ਪਾਣੀ ਮੌਨਸੂਨ ਨੂੰ ਇੱਥੇ ਆਉਣ ਸੈੱਟ ਹੋਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਖੜ੍ਹੀ ਕਰ ਰਿਹਾ। ਇਸ ਕਰਕੇ ਜਿਹੜਾ ਤੜਕਸਾਰ ਮੀਂਹ ਪੈਂਦਾ, ਉਹ ਜਿੱਥੇ ਢੇਰੀ ਹੋ ਜਾਂਦਾ ਉੱਥੇ ਹੀ ਢੇਰੀ ਹੋ ਜਾਂਦਾ, ਉਹ ਆਲੇ ਦੁਆਲੇ ਨੂੰ ਸਪਰੈਡ ਆਊਟ ਨਹੀਂ ਹੁੰਦਾ, ਅੱਗੇ ਨੂੰ ਵੱਧਦਾ ਨਹੀਂ ਹੈਗਾ। ਆਉਣ ਵਾਲੇ ਤਿੰਨ ਦਿਨਾਂ ਦੇ ਦੌਰਾਨ ਵੀ ਕਹਾਣੀ ਇਹੋ ਜਿਹੀ ਰਹਿਣ ਵਾਲੀ ਜਾਪ ਰਹੀ ਆ। ਹੋ ਸਕਦਾ ਤਰਨ ਤਾਰਨ ਵਾਲੇ ਕਹਿੰਦੇ ਕਹਿੰਦੇ ਹੋਣ ਵੀ ਗੁਰਦਾਸਪੁਰ ਦੇ ਵਿੱਚ ਇੰਨਾ ਭਾਰੀ ਮੀਂਹ ਕਿਵੇਂ ਪੈ ਗਿਆ, ਹੋ ਸਕਦਾ ਕਪੂਰਥਲੇ ਵਾਲੇ ਕਹਿਣ ਵੀ ਨਵਾਂ ਸ਼ਹਿਰ ਦੇ ਵਿੱਚ ਇੰਨਾ ਭਾਰੀ ਮੀਂਹ ਪੈ ਗਿਆ, ਜਾਂ ਨਵਾਂ ਸ਼ਹਿਰ ਵਾਲੇ ਕਹਿਣ ਵੀ ਕਪੂਰਥਲੇ ਜ਼ਿਲ੍ਹੇ 'ਚ ਇੰਨਾ ਭਾਰੀ ਮੀਂਹ ਪੈ ਗਿਆ। ਸੋ ਇਦਾਂ ਦੀ ਕਹਾਣੀ ਮੌਨਸੂਨ ਦੇ ਵਿੱਚ ਖਾਸ ਤੌਰ ਤੇ ਜਦੋਂ ਮੌਨਸੂਨ ਸ਼ੁਰੂਆਤੀ ਦਿਨਾਂ ਦੇ ਵਿੱਚ ਹੁੰਦੀ ਹੈ, ਇਹ ਵਾਪਰ ਜਾਂਦੀ ਆ। ਸੋ ਕਹਾਣੀ ਦਾ ਸਾਰੀ ਦਾ ਸਾਰ ਇਹੀ ਹੈ ਜੀ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਹਿਮਾਚਲ ਵਾਲੇ ਪਾਸੇ ਨੂੰ ਸੱਠ ਸੱਤਰ ਕਿਲੋਮੀਟਰ ਤੱਕ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਪੰਜਾਬ ਵਾਲੇ ਪਾਸੇ ਨੂੰ ਸੱਠ ਸੱਤਰ ਕਿਲੋਮੀਟਰ ਤੱਕ ਭਾਰੀ ਤੇ ਕੁਝ ਕੁ ਥਾਵਾਂ ਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਅਸਾਰ ਨੇ। ਓਵਰਆਲ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਸਾਰੇ ਖੇਤਰਾਂ ਦੇ ਵਿੱਚ ਅਗਲੇ ਤਿੰਨ ਦਿਨਾਂ ਦੇ ਦੌਰਾਨ ਮੌਨਸੂਨ ਕਵਰ ਕਰਦੀ ਜਾਪ ਰਹੀ ਹੈ ਤੇ ਬਹੁਤੇ ਖੇਤਰਾਂ ਨੂੰ ਜਿਹੜਾ ਮੀਂਹ ਆ ਉਹ ਮਿਲਦਾ ਜਾਪ ਰਿਹਾ। ਸੋ ਦੇਖਦੇ ਹਾਂ ਕੱਲ੍ਹ ਨੂੰ ਪੱਚੀ ਤਰੀਕ ਦੀ ਸਵੇਰ ਨੂੰ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਪਊਗਾ ਤੇ ਛੱਬੀ ਨੂੰ ਕਿਹੜਿਆਂ ਤੇ ਸਤਾਈ ਨੂੰ ਕਿਹੜਿਆਂ ਦੇ ਵਿੱਚ ਪਊਗਾ। ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।